ਦੇਖੋ, ਅ, Raj Kundra ਜੀ ਨੂੰ ਜੇ ਇੰਟਰੋਡਿਊਸ ਕਰਨਾ ਸੀ ਪੰਜਾਬੀ ਸਿਨੇਮਾ 'ਚ ਤੇ ਸਭ ਤੋਂ ਇੰਪੋਰਟੈਂਟ ਮੇਰੇ ਵਾਸਤੇ ਗੱਲ ਆਈ ਸੀ ਕਿ ਉਹਨਾਂ ਨੂੰ ਸਰਦਾਰ ਲੁੱਕ, ਮਤਲਬ ਪ੍ਰੋਪਰ ਜਿਹੜਾ ਪੰਜਾਬ ਦਾ ਗੱਭਰੂ ਜਿਹਨੂੰ ਕਹਿੰਦੇ ਆ, ਪੰਜਾਬ ਦੇ ਪਿੰਡ ਦਾ ਹੀ ਕੋਈ ਬੰਦਾ ਲੱਗਣਾ ਚਾਹੀਦਾ। ਪਹਿਲਾਂ ਉਹਨਾਂ ਦੇ ਦਿਮਾਗ 'ਚ ਇਹੀ ਸੀਗਾ ਜਿਵੇਂ ਦਿਲਜੀਤ ਦੋਸਾਂਝ ਜਾਂ ਫਿਰ ਕੋਈ ਮਤਲਬ ਅ, ਬਾਕੀ ਐਮੀ ਵਿਰਕ ਜਾਂ ਕੋਈ ਦੂਜੇ ਜਿੱਦਾਂ ਐਕਟਰ ਹੈਗੇ ਆ, ਉਹਨਾਂ ਦੀ ਤਰ੍ਹਾਂ ਦਾੜੀ ਦੂੜੀ ਰੱਖੀ। ਮੈਂ ਕਿਹਾ ਨਹੀਂ ਭਾਜੀ, ਜੇ ਆਪਾਂ ਪੰਜਾਬ 'ਚ ਐਂਟਰੀ ਕਰਨੀ ਹੈ ਤੇ ਸਾਨੂੰ ਪ੍ਰੋਪਰ ਲੁੱਕ ਚਾਹੀਦਾ। ਦ- ਮਤਲਬ ਫਿਰ ਉਹਨਾਂ ਨੇ ਚਾਰ ਪੰਜ ਮਹੀਨੇ ਲੱਗੇ ਮੈਂ ਕਿਹਾ ਦਾੜੀ ਦੂੜੀ ਵਧਾਉਣ। ਫਿਰ ਜਦੋਂ ਪ੍ਰੈਸ ਕਾਨਫਰੰਸ ਇਹੀ ਗੱਲ ਕੀਤੀ ਹੈ ਕਿ ਜੇ ਸਿੱਖਾਂ ਨੂੰ ਰਿਪਰੈਜ਼ੈਂਟ ਹੀ ਕਰਨਾ ਤਾਂ ਫਿਰ ਆਪਾਂ ਸਿੱਖ ਪ੍ਰੋਪਰ ਸਿੱਖ ਬਣ ਕੇ ਰਿਪਰੈਜ਼ੈਂਟ ਕਰੀਏ, ਬਨਾਵਟੀ ਨਾ ਲੱਗੇ, ਮਜ਼ਾਕ ਨਾ ਉਡੇ ਔਰ ਅ, ਮਤਲਬ ਕੋਈ ਐ ਨਾ ਕਹਿ ਸਕੇ ਯਾਰ ਇਹ ਨਕਲੀ ਜਿਹਾ ਬਣ।
ਬਿਲਕੁਲ, ਤੁਹਾਡੀਆਂ ਅਸੀਂ ਫਿਲਮਾਂ ਦਾ ਇੱਕ ਅ, ਸੰਧੂ ਹੁੰਦਾ ਸੀ ਜਾਂ ਜਿਵੇਂ ਇਹਨਾਂ ਅਸੀਂ ਹੋਰ ਤੁਹਾਡੀਆਂ ਲਿਸਟ 'ਚ ਅਸੀਂ ਗੱਲ ਕਰੀਏ, ਪਰ ਜਦੋਂ ਹੁਣ ਕਰੈਕਟਰ ਜਦੋਂ ਇੱਥੇ ਅ, Raj Kundra ਜਿਹੜੀ ਇੱਕ ਸਰਦਾਰ ਲੁੱਕ ਤੁਸੀਂ ਲੈ ਕੇ ਆਏ ਹੋ, ਉਹ ਇੱਕ ਬਹੁਤ ਵਾਇਰਲ ਹੋ ਰਹੀ ਹੈ। ਅਸੀਂ Facebook ਤੇ ਖੋਲੀਏ ਤਾਂ ਜਿੱਦਾਂ ਦੀ ਉਹਨਾਂ ਦੀ ਪ੍ਰੈਸ ਕਾਨਫਰੰਸ ਹੋਈ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਨੂੰ ਰਿਐਕਸ਼ਨ ਆ ਰਹੇ ਨੇ।
ਹਾਂਜੀ, ਦੇਖੋ, ਅ, Raj Kundra ਜੀ ਨੂੰ ਜੇ ਇੰਟਰੋਡਿਊਸ ਕਰਨਾ ਸੀ ਪੰਜਾਬੀ ਸਿਨੇਮਾ 'ਚ ਤੇ ਸਭ ਤੋਂ ਇੰਪੋਰਟੈਂਟ ਮੇਰੇ ਵਾਸਤੇ ਗੱਲ ਆਈ ਸੀ ਕਿ ਉਹਨਾਂ ਨੂੰ ਸਰਦਾਰ ਲੁੱਕ, ਮਤਲਬ ਪ੍ਰੋਪਰ ਜਿਹੜਾ ਪੰਜਾਬ ਦਾ ਗੱਭਰੂ ਜਿਹਨੂੰ ਕਹਿੰਦੇ ਆ, ਪੰਜਾਬ ਦੇ ਪਿੰਡ ਦਾ ਹੀ ਕੋਈ ਬੰਦਾ ਲੱਗਣਾ ਚਾਹੀਦਾ। ਉਹੀ ਉਹਨਾਂ ਵਾਸਤੇ ਅ, ਅ, ਮਤਲਬ ਇੰਪੋਰਟੈਂਟ ਸੀ, ਜ਼ਰੂਰੀ ਵੀ ਸੀ ਔਰ ਅ, ਬੜਾ ਵਧੀਆ ਵਰਕ ਕਰ ਗਈ। ਲੁੱਕ ਉਹਨਾਂ ਦੀ ਸਾਰਿਆਂ ਨੂੰ ਬੜੀ ਪਸੰਦ ਆ ਰਹੀ ਹੈ ਔਰ ਉਹਨਾਂ ਦੀ ਜਿਹੜੀ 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 ਉਹਨਾਂ ਨੇ ਗੱਲਬਾਤ ਕੀਤੀ ਹੈ, ਬੜੀ ਪਸੰਦ ਕੀਤੀ ਜਾ ਰਹੀ ਹੈ ਪੂਰੇ ਪੰਜਾਬ 'ਚ।
ਅਕਸਰ ਅਸੀਂ ਫਿਲਮਾਂ 'ਚ ਦੇਖਦੇ ਹਾਂ ਬਨੋਟੀ ਚੀਜ਼ਾਂ ਤੇ ਜ਼ਿਆਦਾ ਫੋਕਸ ਹੁੰਦਾ ਹੈ। ਦਾੜੀ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਅਸੀਂ ਦੇਖਿਆ ਟਰਬਨ ਤੋਂ ਜ- ਉਹ ਲੱਗਦਾ ਹੈ ਕਿ ਉਹਨਾਂ ਨੇ ਇਸ ਲੁੱਕ ਵਾਸਤੇ ਵੀ ਘੱਟੋ ਘੱਟ ਸਾਲ ਤਿਆਰੀ ਕੀਤੀ ਹੋਣੀ ਹੈ।
ਰਾਈਟ। ਅਮ ਦੋ ਸਾਲ ਤੋਂ ਆਪਾਂ ਕੰਮ ਕਰ ਰਹੇ ਹਾਂ ਇਸ ਫਿਲਮ ਦੇ ਉੱਤੇ ਔਰ ਅ, ਕਾਫੀ ਉਹਨਾਂ ਦੀ ਵਰਕਸ਼ਾਪਸ ਹੋਈਆਂ।
ਓਕੇ।
ਉਸ ਤੋਂ ਬਾਅਦ ਕਰੈਕਟਰ ਜੋੜਨ ਵਾਸਤੇ ਉਹਨਾਂ ਨੇ ਮਤਲਬ ਫਿਰ ਆਪਾਂ ਲੁੱਕ ਟਰਾਈ ਕੀਤਾ ਉਹਨਾਂ ਦਾ। ਪਹਿਲਾਂ ਉਹਨਾਂ ਦੇ ਦਿਮਾਗ 'ਚ ਇਹੀ ਸੀਗਾ ਜਿਵੇਂ ਦਿਲਜੀਤ ਦੋਸਾਂਝ ਜਾਂ ਫਿਰ ਕੋਈ ਮਤਲਬ ਅ, ਬਾਕੀ ਐਮੀ ਵਿਰਕ ਜਾਂ ਕੋਈ ਦੂਜੇ ਜਿੱਦਾਂ ਐਕਟਰ ਹੈਗੇ ਆ, ਉਹਨਾਂ ਦੀ ਤਰ੍ਹਾਂ ਦਾੜੀ ਦੂੜੀ ਰੱਖੀ। ਮੈਂ ਕਿਹਾ ਨਹੀਂ ਭਾਜੀ, ਜੇ ਆਪਾਂ ਪੰਜਾਬ 'ਚ ਐਂਟਰੀ ਕਰਨੀ ਹੈ ਤੇ ਸਾਨੂੰ ਪ੍ਰੋਪਰ ਲੁੱਕ ਚਾਹੀਦਾ। ਦ- ਮਤਲਬ ਫਿਰ ਉਹਨਾਂ ਨੇ ਚਾਰ ਪੰਜ ਮਹੀਨੇ ਲੱਗੇ ਮੈਂ ਕਿਹਾ ਦਾੜੀ ਦੂੜੀ ਵਧਾਉਣ 'ਚ। ਫਿਰ ਆਪਾਂ ਨੂੰ ਪੱਗ ਪਵਾਈ। ਪੱਗ ਜਦੋਂ ਉਹਨਾਂ ਨੇ ਪਾਈ ਤੇ ਫਿਰ ਉਹਨਾਂ ਦਾ ਰੂਪ ਹੀ ਵੱਖਰਾ ਨਿਕਲਿਆ।
ਮਤਲਬ ਸਿੱਖਾਂ ਦਾ ਜਿਹੜਾ ਅਸਲੀ ਕਿਰਦਾਰ ਜੋ ਤੁਸੀਂ ਉਸ ਕਹਾਣੀ ਤੁਸੀਂ ਪੜ੍ਹੀ, ਉਸ ਨੂੰ ਡਾਇਰੈਕਟ ਕੀਤਾ, ਜੋ ਕਹਿੰਦੇ ਸੀ ਕਿ ਕਮਲੇ ਜੇ ਦਿਖਾ ਦਿੰਦੇ ਨੇ ਤਾਂ ਅਸੀਂ ਕਹਿੰਦੇ ਹਾਂ ਕਿ ਜਿਹੜੀ ਅ, ਹੋਸ਼ਬਾਜ਼ੀ ਹੈਗੀ ਹੈ ਵੀ ਸਿੱਖਾਂ ਦਾ ਅਸਲੀ ਕਿਰਦਾਰ ਹੈਗਾ, ਵੀ ਮੈਂ ਉਹ ਚੀਜ਼ ਨੂੰ ਦਿਖਾਉਣਾ ਚਾਹੁੰਦਾ ਸੀ ਜਦੋਂ ਕਹਾਣੀ ਮੇਰੇ ਸਾਹਮਣੇ ਆਈ।
ਹਾਂ ਬਿਲਕੁਲ, ਔਰ ਕੱਲ ਉਹਨਾਂ ਨੇ ਜਦੋਂ ਪ੍ਰੈਸ ਕਾਨਫਰੰਸ ਇਹੀ ਗੱਲ ਕੀਤੀ ਹੈ ਕਿ ਜੇ ਸਿੱਖਾਂ ਨੂੰ ਰਿਪਰੈਜ਼ੈਂਟ ਹੀ ਕਰਨਾ ਤਾਂ ਫਿਰ ਆਪਾਂ ਸਿੱਖ ਪ੍ਰੋਪਰ ਸਿੱਖ ਬਣ ਕੇ ਰਿਪਰੈਜ਼ੈਂਟ ਕਰੀਏ, ਬਨਾਵਟੀ ਨਾ ਲੱਗੇ, ਮਜ਼ਾਕ ਨਾ ਉਡੇ ਔਰ ਅ, ਮਤਲਬ ਕੋਈ ਐ ਨਾ ਕਹਿ ਸਕੇ ਯਾਰ ਇਹ ਨਕਲੀ ਜਿਹਾ ਬਣ ਗਿਆ।
ਜਿਵੇਂ ਪੱਗਾਂ ਪਾਸੋਂ ਲਾ ਕੇ ਰੱਖੀਆਂ ਹੋਈਆਂ ਨੇ, ਪੱਗਾਂ 'ਚ ਸਿਰ ਫਸਾਏ ਹੋਏ ਨੇ, ਜਿਵੇਂ ਆਪਣੇ ਅਕਸਰ ਇੱਕ ਲਫ਼ਜ਼ ਹੈਗਾ।
ਹਾਂ, ਉਹ ਐਗਜ਼ੈਕਟਲੀ, ਔਰ ਬਾਲੀਵੁੱਡ ਦੇ ਕਾਫੀ ਐਕਟਰਾਂ ਨੇ ਕੀਤਾ ਵੀ ਹੈ। ਉਹਨਾਂ ਦੀ ਮਤਲਬ ਅ, ਜਿਹੜੀ ਚੀਜ਼ ਉਹਨਾਂ ਨੇ ਕੀਤੀ ਹੈ ਗਲਤ ਹੈ, ਬਟ ਹੁਣ ਮੈਨੂੰ ਲੱਗਦਾ ਹੈ ਕਿ ਅ, ਰਾਜਪਾਲ ਜੀ ਨੇ ਜੋ ਇਨੀਸ਼ੀਏਟਿਵ ਲਿੱਤਾ ਹੈ ਜਾਂ ਜੋ ਅ, ਆਪਣੀ ਫਿਲਮ ਚ ਲੁੱਕ ਉਹਨਾਂ ਦਾ ਨਜ਼ਰ ਆਏਗਾ, ਜਿਸ ਤਰੀਕੇ ਦੀ ਉਹਨਾਂ ਨੇ ਕਰੈਕਟਰ ਨੂੰ ਕੈਰੀ ਕੀਤਾ, ਬਹੁਤ ਪਸੰਦ ਕੀਤਾ ਜਾਏਗਾ।
ਕਦੇ।